ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਅਸੀਂ ਬਹੁਤ ਪਿਆਰੀ ਕਲੈਕਸ਼ਨ ਲੈ ਕੇ ਆਏ ਹਾਂ। ਕਲੈਕਸ਼ਨ ਤਾਂ ਹਰ ਰੋਜ਼ ਹੀ ਪਿਆਰੀ ਹੁੰਦੀ ਹੈ, ਤੁਹਾਨੂੰ ਸਭ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ। ਪਰ ਜਿਹੜੇ ਅੱਜ ਸੂਟ ਲੈ ਕੇ ਆਏ ਜੀ, ਅਸੀਂ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦਾ ਸਟੱਫ ਦਵਾਂਗੇ ਅੱਜ ਦੀ ਵੀਡੀਓ ਦੇ ਵਿੱਚ। ਕਾਟਨ ਦਾ, ਜਾਰਜਟ ਦਾ, ਮੁਡਾਲ ਦਾ ਤੇ ਕਰੇਪ ਦੇ, ਸ਼ਿਮਰ ਦੇ ਅਲੱਗ-ਅਲੱਗ ਤਰ੍ਹਾਂ ਦੇ ਸਟੱਫ ਹੋਣਗੇ। ਪ੍ਰਾਈਸ ਸਭ ਦਾ ਇੱਕੋ ਹੀ ਰਹੇਗਾ ਤੇ 2200 ਰਹੇਗਾ ਜੀ ਪ੍ਰਾਈਸ, 2200 ਦੇ। ਬਹੁਤ ਸੋਹਣੇ ਜਿਹੇ ਸੂਟ ਨੇ ਤੇ ਕਾਫੀ ਜ਼ਿਆਦਾ ਡਿਸਕਾਊਂਟ ਤੇ ਤੁਹਾਨੂੰ ਅਸੀਂ ਅੱਜ ਵਾਲੇ ਸੂਟ ਦੇ ਰਹੇ ਹਾਂ। ਬੁਕਿੰਗ ਲਈ ਨੰਬਰ ਹੋਊਗਾ ਜੀ 8283828381 ਨੰਬਰ ਆ। ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਪਿਕ ਸੈਂਡ ਕਰ ਸਕਦੇ ਹੋ। ਸਭ ਤੋਂ ਪਹਿਲੇ ਇੱਕ ਬਹੁਤ ਪਿਆਰੇ ਜਿਹੇ ਪ੍ਰਿੰਟ ਤੋਂ ਸ਼ੁਰੂਆਤ ਕਰਦੇ ਹਾਂ। ਇਹ ਹੈਗਾ ਜੀ ਬਹੁਤ ਸੋਹਣਾ ਪ੍ਰਿੰਟ। ਸੂਟ ਦਾ ਕਲਰ, ਪ੍ਰਿੰਟ ਤੇ ਉੱਪਰ ਇਹ ਵਰਕ ਹੈ ਇਸ ਤੇ ਛੋਟਾ ਛੋਟਾ ਗੱਠ ਕਢਾਈ ਦਾ ਕੀਤਾ ਹੋਇਆ, ਪਿਓਰ ਕਾਟਨ, ਠੀਕ ਹੈ ਜੀ। ਤੇ 2200 ਅੱਜ ਦੀ ਸਾਰੀ ਵੀਡੀਓ ਦਾ ਪ੍ਰਾਈਸ ਰਹੇਗਾ। ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ ਤੇ ਦੁਪੱਟਾ ਬਹੁਤ ਸੋਹਣਾ ਹੈ। ਇਹ ਹੈਗਾ ਇਹਦਾ ਸਟਾਈਲਿਸ਼ ਜਿਹਾ ਬਹੁਤ ਪਿਆਰਾ ਜਿਹਾ ਦੁਪੱਟਾ। ਇਹ ਇੱਕੋ ਪੀਸ ਪਿਆ ਸੀਗਾ ਸਾਡੇ ਕੋਲ ਤੇ ਮੈਂ ਇਹ ਸੂਟ ਵੀ ਤੁਹਾਨੂੰ ਡਿਸਕਾਊਂਟ ਤੇ ਦੇ ਰਹੀ ਹਾਂ। ਬਹੁਤ ਸੋਹਣਾ ਪੀਸ ਆ ਤੇ 2200 ਦਾ, ਠੀਕ ਹੈ ਜੀ। ਨੈਕਸਟ ਤੁਹਾਨੂੰ ਹੁਣ ਅਸੀਂ ਦਿਖਾ ਰਹੇ ਹਾਂ ਜਾਰਜੱਟ ਦੇ ਸੂਟ। ਇਹ ਹੈਗੇ ਨੇ ਜੀ ਸਾਰੇ ਬਹੁਤ ਪਿਆਰੇ ਪੇਂਟਿੰਗ ਵਾਲੇ ਜਾਰਜੱਟ ਦੇ ਸੂਟ, ਜਿਨ੍ਹਾਂ ਦੇ ਨਾਲ ਕਰੇਪ ਦੀਆਂ ਸਲਵਾਰਾਂ ਨੇ ਜੀ ਤੇ ਪਿਓਰ ਸ਼ਫੋਨ ਦੇ ਦੁਪੱਟੇ ਆ। ਅਸੀਂ ਇਹ ਵਾਲੇ ਸੂਟ ਹਮੇਸ਼ਾ ਹੀ ਸਾਡੇ ਬਹੁਤ ਸੋਹਣੇ ਜਿਹੇ, ਮਤਲਬ ਕਿ ਇਹਨਾਂ ਦਾ ਸਾਨੂੰ ਬਹੁਤ ਵਧੀਆ ਰਿਸਪੌਂਸ ਰਹਿੰਦਾ ਹੈ, ਪਰ ਅੱਜ ਤੁਹਾਨੂੰ ਅਸੀਂ ਇਹ ਸੇਲ 'ਚ ਲੈ ਕੇ ਆਏ ਹਾਂ ਸੂਟ। ਜਾਰਜੱਟ ਦਾ ਇੱਦਾਂ ਡਬਲ ਸ਼ੇਡ ਦੇ ਵਿੱਚ ਲਾਈਟ ਡਾਰਕ ਜਾਂ ਹਲਕਾ ਹਲਕਾ ਜਿਹਾ ਸਟੱਫ ਰਹੇਗਾ। ਇੱਦਾਂ ਹੈਗੀ ਹੈ ਜੀ ਹੈਂਡ ਪੇਂਟਿੰਗ ਇਹਨਾਂ ਦੇ ਉੱਪਰ, ਠੀਕ ਹੈ। ਸ਼ਰਟ ਜਾਰਜੱਟ ਦੀ ਆ, ਇਹ ਸ਼ਰਟ ਹੈ ਜੀ ਸਾਰੀ। ਮੈਂ ਤੁਹਾਨੂੰ ਇੱਕ ਸੂਟ ਖੋਲ੍ਹ ਕੇ ਦਿਖਾਉਂਦੀ ਹਾਂ ਪ੍ਰੋਪਰ, ਕਿਉਂਕਿ ਸਾਰਾ ਹੀ ਅਟੈਚ ਆ, ਸਲਵਾਰ ਵੀ ਤੇ ਇਹਦੇ ਨਾਲ ਦੁਪੱਟਾ ਵੀ, ਫਿਰ ਇਹਨਾਂ ਦੀਆਂ ਤਹਿਆਂ ਕਰਨੀਆਂ ਔਖੀਆਂ ਹੁੰਦੀਆਂ। ਇਹ ਹੈਗਾ ਸ਼ਫੋਨ ਦਾ ਦੁਪੱਟਾ ਇਹਦੇ ਨਾਲ, ਪਿਓਰ ਸ਼ਫੋਨ ਦਾ ਲੰਮਾ ਚੌੜਾ ਜਿਹਾ ਤੁਹਾਨੂੰ ਇਹ ਦੁਪੱਟਾ ਮਿਲ ਜਾਏਗਾ, ਠੀਕ ਹੈ ਜੀ। ਇਹ ਦੁਪੱਟਾ ਹੈ। ਸ਼ਰਟ ਮੈਂ ਤੁਹਾਨੂੰ ਇਹ ਦਿਖਾਤਾ ਤੇ ਇਹ ਹੈਗੀ ਹੈ ਸਲਵਾਰ, ਠੀਕ ਹੈ। ਇਹ ਹੈਗੇ ਨੇ ਜੀ ਸਾਰੇ 3300, 3400, 3500 ਪ੍ਰਾਈਸ ਵਾਲੇ, ਠੀਕ ਹੈ। ਅੱਜ ਤੁਹਾਨੂੰ ਅਸੀਂ ਦਵਾਂਗੇ ਜੀ ਸਾਰੇ ਇਹ 2200 ਦੇ ਵਿੱਚ। ਇਹਦੇ ਵਿੱਚ ਪਿੰਕ ਕਲਰ ਆ, ਠੀਕ ਆ। ਬਹੁਤ ਜ਼ਿਆਦਾ ਡਿਸਕਾਊਂਟ ਮਿਲ ਰਿਹਾ ਤੁਹਾਨੂੰ ਇਹਨਾਂ ਸੂਟਾਂ ਦੇ ਉੱਪਰ। ਤੇ ਇੱਕ ਤੁਹਾਨੂੰ ਮਿਲੇਗਾ ਜੀ ਇਹ ਲਾਈਟ ਡਾਰਕ ਪਰਪਲ, ਪਿੰਕ ਦੇ ਵਿੱਚ ਸੇਮ ਚ ਦੋ ਸੂਟ ਮਿਲ ਜਾਣਗੇ, ਠੀਕ ਹੈ। ਇਹ ਹੈਗੇ ਨੇ ਸਾਰੇ ਇਸ ਡਿਜ਼ਾਈਨ ਦੇ ਵਿੱਚ ਸੂਟ। ਜਾਰਜੱਟ ਦੇ ਵਿੱਚ ਹੀ ਤੁਹਾਨੂੰ ਨਵਾਂ ਡਿਜ਼ਾਈਨ ਦਿੰਨੇ ਆ।
ਸ਼ਫੋਨ ਦੇ ਦੁਪੱਟਿਆਂ ਦੇ ਨਾਲ ਸੂਟ ਰਹਿਣਗੇ ਜੀ ਇਹ, ਕਰੇਪ ਦੀਆਂ ਸਲਵਾਰਾਂ ਦੇ ਨਾਲ। ਇੱਦਾਂ ਹੈਗਾ ਜੀ ਸੂਟ। ਇਹ ਜਾਰਜੱਟ ਦੀ ਸ਼ਰਟ ਆ, ਕਾਰਨਰ 'ਚ ਇਹ ਹੈਵੀ ਜਿਹਾ ਫੁੱਲ ਆ ਜਾਏਗਾ, ਬਹੁਤ ਸੋਹਣਾ, ਠੀਕ ਆ। ਤੇ ਇਹ ਹੈਗਾ ਜੀ ਇਹਦਾ ਬਹੁਤ ਪਿਆਰਾ ਜਿਹਾ ਦੁਪੱਟਾ ਸ਼ਫੋਨ ਦਾ, ਠੀਕ ਹੈ। ਤੇ ਕਰੇਪ ਦੀ ਹੈਗੀ ਹੈ ਜੀ ਇਹ ਸਲਵਾਰ। ਡਿਜ਼ਾਈਨ ਤੁਸੀਂ ਦੇਖ ਲਿਆ, ਬਹੁਤ ਪਿਆਰਾ ਡਿਜ਼ਾਈਨ ਆ ਤੇ ਪ੍ਰਾਈਸ ਦੇ ਅਕੋਰਡਿੰਗ ਬਹੁਤ ਸੋਹਣੀ ਆ ਇਹਦੇ ਸਟੱਫ ਵੀ ਤੇ ਲੁੱਕ ਵੀ। ਕਲਰ ਇਹਦੇ ਵਿੱਚ ਤੁਹਾਨੂੰ ਇਹ ਮਿਲ ਜਾਣਗੇ, ਲੈਮਨ ਆ, ਲਾਈਟ ਗ੍ਰੇ ਆ, ਠੀਕ ਹੈ। ਲਾਈਟ ਗ੍ਰੇ ਤੁਹਾਨੂੰ ਦੋ ਸੂਟ ਸੇਮ 'ਚ ਮਿਲ ਜਾਣਗੇ। ਤੇ ਇੱਕ ਡਿਜ਼ਾਈਨ ਤੁਹਾਨੂੰ ਇਹਦੇ ਵਿੱਚ ਹੋਰ ਦਿੰਨੇ ਅਸੀਂ। ਇਹ ਹੈਗਾ ਜੀ ਕਰੀਮੀ ਜਿਹਾ ਕਲਰ, ਹੈਂਡ ਪੇਂਟ ਦੇ ਨਾਲ। ਸਭ ਦੀ ਪਸੰਦ ਦੇ ਸੂਟ ਨੇ ਇਹ ਵਾਲੇ ਨੇ ਜਿਹੜੇ। ਇਹ ਤਾਂ ਟਾਈ ਐਂਡ ਡਾਈ ਦੇ ਵਿੱਚ ਇਹਦੀ ਸ਼ਰਟ ਰਹੇਗੀ, ਬਹੁਤ ਸੋਹਣੀ ਜੀ। ਦੇਖੋ, ਕਿਤੇ ਤੋਂ ਪਿੰਕ ਆ ਗਿਆ, ਪਰਪਲ ਆ ਗਿਆ, ਲਾਈਟ ਡਾਰਕ ਐਦਾਂ ਆ ਜਾਣਗੇ ਜੀ ਸਾਰੇ। ਇਹ ਜਾਰਜੱਟ ਸਟੱਫ ਹੈਗਾ ਸ਼ਰਟ ਦਾ, ਕਰੇਪ ਦੀ ਇਹਦੇ ਨਾਲ ਸਲਵਾਰ ਆ ਜੀ, ਸ਼ਫੋਨ ਦਾ ਇਹ ਵਾਲਾ ਹੈਗਾ ਦੁਪੱਟਾ। ਦੇਖੋ ਲੁੱਕ, ਕਰੇਪ ਦੀਆਂ ਸਲਵਾਰਾਂ ਦੇ ਨਾਲ ਤੁਸੀਂ ਇਹਨਾਂ ਸੂਟਾਂ ਨੂੰ ਜਿੱਦਾਂ ਕੋਈ ਫੰਕਸ਼ਨ ਹੁੰਦੇ ਆ, ਉਹਨਾਂ ਦੇ ਵਿੱਚ ਵੇਅਰ ਕਰ ਸਕਦੇ ਹੋ। ਪਹਿਲਾ ਪਾਠ ਆ ਜਾਂਦਾ ਵਿਆਹ ਤੋਂ ਪਹਿਲਾਂ। ਇਹ ਸੇਮ ਦੇ ਵਿੱਚ ਦੋ ਨੇ, ਠੀਕ ਆ। ਜਾਣਾ ਜਾਣਾ ਲੱਗਿਆ ਹੀ ਰਹਿੰਦਾ, ਦੋ ਤੋਂ ਵੀ ਤਿੰਨ ਹੀ ਨੇ। ਇਸ ਕਲਰ ਦੇ ਵਿੱਚ ਇਹ ਤਿੰਨ ਸੂਟ ਨੇ। ਇਹ ਵੀ ਇਹਦਾ ਹੀ ਆ, ਹਲਕਾ ਜਿਹਾ ਬਸ ਡਾਰਕ ਆ ਜਾਏਗਾ। ਸਲਵਾਰ ਤਾਂ ਤਕਰੀਬਨ ਸੇਮ ਹੀ ਕਲਰ ਦੀ ਹੈ ਸਾਰਿਆਂ ਦੇ ਨਾਲ। ਇਹ ਆ ਜਾਏਗਾ ਜੀ ਹਲਕਾ ਜਿਹਾ ਡਾਰਕ ਇਹਦੇ ਵਿੱਚ ਲੈਮਨ। ਇਹ ਜਿਹੜਾ ਤੁਹਾਨੂੰ ਇਹ ਦਿਖਾਇਆ ਹੋਇਆ ਨੀਚੇ ਸੂਟ, ਇਹਦੇ ਵਿੱਚ ਆ ਗਿਆ। ਇਹਨਾਂ ਦੀ ਸਭ ਦੀ ਸਲਵਾਰ ਇਦਾਂ ਕਰੀਮੀ ਜਿਹੀ ਰਹੇਗੀ। ਇਹ ਸਾਰੇ ਕਰੀਮ ਬੇਸ ਦੇ ਉੱਪਰ ਹੀ ਰਹਿਣਗੇ ਸੂਟ, ਸਲਵਾਰਾਂ ਸਭ ਦੇ ਨਾਲ ਇਹ ਕਰੀਮ ਕਲਰ ਦੀਆਂ ਹੀ ਰਹਿਣਗੀਆਂ। ਇਹ ਹੈਗੇ ਨੇ ਜੀ ਕਾਫੀ ਸਾਰੇ ਸੂਟ ਇਸ ਡਿਜ਼ਾਈਨ ਦੇ, ਠੀਕ ਹੈ ਜੀ, 2200 ਦੇ ਵਿੱਚ। ਤੇ ਇੱਕ ਤੁਹਾਨੂੰ ਇਹਦੇ ਵਿੱਚ ਅਸੀਂ ਔਰਗੈਂਜ਼ਾ ਤੇ ਦਵਾਂਗੇ।
ਸੇਮ ਹੀ ਸਟਾਈਲ, ਸਟੱਫ ਚੇਂਜ ਹੋ ਗਿਆ। ਔਰਗੈਂਜ਼ਾ ਦੇ ਨਾਲ ਸਿਲਕ ਦੀ ਸਲਵਾਰ ਲਗਾਤੀ, ਔਰਗੈਂਜ਼ਾ ਦਾ ਦੁਪੱਟਾ ਲਗਾਤਾ। ਇਹ ਹੈਗੀ ਆ ਜੀ ਸ਼ਰਟ, ਔਰਗੈਂਜ਼ਾ ਦੀ ਸ਼ਰਟ ਦੇ ਉੱਪਰ ਇਹ ਬਹੁਤ ਪਿਆਰਾ ਸੂਟ ਬਣਿਆ ਹੋਇਆ, ਠੀਕ ਹੈ। ਤੇ ਇਹ ਹੈਗਾ ਜੀ ਔਰਗੈਂਜ਼ਾ ਦਾ ਬਹੁਤ ਪਿਆਰਾ ਜਿਹਾ ਦੁਪੱਟਾ ਤੇ ਇਹ ਹੈਗੀ ਹੈ ਜੀ ਸਿਲਕ ਦੀ ਸਲਵਾਰ ਇਹਦੇ ਨਾਲ, ਹੈਂਡ ਪੇਂਟ ਦੇ ਉੱਪਰ ਆ। ਕਲਰ ਇਹ ਤੁਹਾਨੂੰ ਤਿੰਨ ਮਿਲਣਗੇ ਜੀ, ਤਿੰਨੋਂ ਹੀ ਕਲਰ ਬਹੁਤ ਸੋਹਣੇ ਆ। ਨੈਕਸਟ ਤੁਹਾਨੂੰ ਦੇ ਰਹੇ ਹਾਂ ਅਸੀਂ ਮੁਡਾਲ ਦੇ ਸੂਟ, ਠੀਕ ਹੈ। ਇਹ ਮੁਡਾਲ ਦੇ ਸੂਟ ਹੈਗੇ ਨੇ 2900 ਵਾਲੇ ਤੇ ਅੱਜ ਅਸੀਂ ਤੁਹਾਨੂੰ 22 ਦੇ ਵਿੱਚ ਹੀ ਦਵਾਂਗੇ। ਪ੍ਰਿੰਟ ਬਹੁਤ ਸੋਹਣੇ ਆ, ਬਹੁਤ ਜ਼ਿਆਦਾ ਲਾਈਕ ਕੀਤਾ ਸੀਗਾ ਜਦੋਂ ਮੈਂ ਇਹ ਵਾਲੇ ਸੂਟ ਲੈ ਕੇ ਆਈ ਸੀ। ਕਾਫੀ ਜ਼ਿਆਦਾ ਸੂਟ ਅਸੀਂ ਸੇਲ ਕੀਤਾ ਇਹ ਵਾਲਾ। ਇਹਦੇ ਨਾਲ ਪ੍ਰਿੰਟ ਦੇ ਨਾਲ ਇਹ ਸਲਵਾਰ ਆ ਜੇ ਤੇ ਚਨੌਨ ਸ਼ਿਫੋਨ ਦਾ ਹੈਗਾ ਇਹ ਦੁਪੱਟਾ, ਲੰਮਾ ਚੌੜਾ ਜਿਹਾ, ਠੀਕ ਹੈ। ਅੱਜ ਅਸੀਂ ਤੁਹਾਨੂੰ ਇਹ 2200 'ਚ ਹੀ ਦੇਵਾਂਗੇ। ਸੇਮ ਦੇ ਵਿੱਚ ਦੋ ਸੂਟ ਆ ਮੁਡਾਲ ਦੇ ਵਿੱਚ, ਇਹ ਵੀ ਮੁਡਾਲ 'ਚ ਹੈ ਜੀ। ਇਹ ਵੀ ਸੂਟ ਬਹੁਤ ਸੋਹਣਾ, ਇਹ ਵੀ ਸਭ ਨੇ ਬਹੁਤ ਪਸੰਦ ਕੀਤੇ ਸੀ। ਇਹ ਲਾਸਟ ਲਾਸਟ ਪੀਸ ਪਏ ਨੇ ਇੱਕ ਦੋ ਕੁ, ਤਾਂ ਕਰਕੇ ਮੈਂ ਇਸੇ ਰੇਟ 'ਚ ਕੱਢ ਰਹੀ ਹਾਂ ਇਹਨਾਂ ਨੂੰ। ਬਲੈਕ ਕਲਰ ਦੀ ਸਲਵਾਰ ਆ ਤੇ ਚਨੌਨ ਸ਼ਿਫੋਨ ਦਾ ਬਹੁਤ ਸੋਹਣਾ ਜਿਹਾ ਦੁਪੱਟਾ। ਮੁਡਾਲ ਦੇ ਸੂਟ ਨੇ ਜੀ ਇਹ। ਤੇ ਬਾਕੀ ਹੁਣ ਤੁਹਾਨੂੰ ਮੁਡਾਲ ਦੇ ਵਿੱਚ ਨਵੀਂ ਕਲੈਕਸ਼ਨ ਦਿੰਦੇ ਆ, 3-3 ਮੀਟਰ ਦੀਆਂ ਸ਼ਰਟਾਂ ਦੇ ਨਾਲ। ਇਹ ਹੈਗਾ ਜੀ ਘੇਰਾ, ਠੀਕ ਹੈ। ਇੱਕ ਫੁੱਲ ਆਪਣੇ ਘੇਰੇ ਤੇ ਆ ਜਾਏਗਾ, ਇੱਕ ਆ ਜਾਏਗਾ ਨੈਕ ਤੇ। ਇਹ 2.5 ਮੀਟਰ ਦੀ ਸ਼ਰਟ ਆ, ਫੋਟੋ 'ਚ ਦਿਖਾ ਦਾਂਗੇ ਸਟਾਈਲ। ਕਾਟਨ ਦੀ ਸਲਵਾਰ ਇਹਦੇ ਨਾਲ ਤੇ ਬਹੁਤ ਪਿਆਰਾ ਜਿਹਾ ਸਟੱਫ ਹੈ ਦੁਪੱਟੇ ਦਾ, ਬਹੁਤ ਨਵਾਂ ਜਿਹਾ ਸਟੱਫ ਆ। ਇੱਦਾਂ ਰਹੇਗਾ ਜੀ ਲੰਮਾ ਚੌੜਾ ਜਿਹਾ ਦੁਪੱਟਾ। ਇਹ ਬਿਲਕੁਲ ਨਿਊ ਜਿਹਾ ਸਟੱਫ ਹੈ, ਹਲਕੀ ਹਲਕੀ ਲਾਈਨ ਆ ਦੁਪੱਟੇ ਦੇ ਵਿੱਚ ਤੇ ਬਹੁਤ ਸੋਹਣਾ ਜਿਹਾ ਸਟੱਫ ਆ। ਇਹ ਹੈਗਾ ਇਹਦਾ ਲੁੱਕ ਇੱਦਾਂ ਆ ਜਾਏਗੀ। ਇਹ ਤੁਹਾਨੂੰ ਅਸੀਂ ਡਿਜ਼ਾਈਨ ਦਿਖਾ ਦਿੰਦੇ ਹਾਂ। ਕਾਟਨ ਦੀਆਂ ਸਲਵਾਰਾਂ ਦੇ ਨਾਲ ਨੇ, ਜਿੱਦਾਂ ਕੋਟੇ ਦਾ ਦੁਪੱਟਾ ਹੁੰਦਾ ਇੱਦਾਂ ਇੱਕ ਲਾਈਨਿੰਗ ਜਿਹੀ ਆ ਦੁਪੱਟੇ 'ਚ ਬਹੁਤ ਸੋਹਣੀ। ਤੇ ਪ੍ਰਾਈਸ ਰਹੇਗਾ ਜੀ ਸੇਮ ਹੀ ਅੱਜ ਦੀ ਵੀਡੀਓ ਦਾ। ਇਹਦੀ ਫੋਟੋ ਨਹੀਂ ਹੈਗੀ ਸੂਟ ਦੀ, ਮੈਂ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦੀ ਹਾਂ। ਇਹ ਜਿਹੜਾ ਆਪਾਂ ਨੇ ਫਸਟ ਖੋਲ੍ਹਿਆ ਸੀ ਉਹਦੇ ਵਿੱਚ ਹੀ ਡਿਜ਼ਾਈਨ ਆ, ਮਿਲਦਾ ਜੁਲਦਾ ਜਿਹਾ ਇੱਦਾਂ ਆ ਜਾਏਗਾ। ਉਰੇ ਆਪਣਾ ਨੈਕ ਬਣ ਜਾਏਗਾ, ਠੀਕ ਹੈ। ਸ਼ੋਲਡਰ ਤੇ ਆ ਜਾਏਗਾ ਇੱਕ ਫੁੱਲ ਤੇ ਇੱਕ ਕਾਰਨਰ ਤੋਂ ਲੈ ਕੇ ਉੱਪਰ ਲੈਂਥ ਤੱਕ ਆ ਜਾਏਗਾ।
ਇੱਕ ਡਿਜ਼ਾਈਨ ਤੁਹਾਨੂੰ ਇਹ ਵਾਲਾ, ਇਹ ਜਿਹੜਾ ਨੀਚੇ ਖੋਲ੍ਹਿਆ ਉਹਦੀ ਫੋਟੋ ਆ। ਠੀਕ ਹੈ ਜੀ, ਇਹ ਸੇਮ ਦੇ ਵਿੱਚ ਹੀ ਦੋ ਸੂਟ ਹੈਗੇ ਆ। ਜੈ ਵਿਜੇ ਬ੍ਰਾਂਡ ਦੇ ਬਹੁਤ ਪਿਆਰੇ ਸੂਟ ਦਿੰਨੇ ਆ 2900 ਵਾਲੇ, ਪਿਓਰ ਕਾਟਨ ਬਾਟਿਕ ਪ੍ਰਿੰਟ ਦੇ ਉੱਪਰ। ਇਹ ਹੈਗੀ ਜੀ ਸਲਵਾਰ, ਇਹ ਲੇਸ ਦਿੱਤੀ ਹੋਈ ਐਕਸਟਰਾ ਤੇ ਪਿਓਰ ਸ਼ਿਫੋਨ ਦਾ ਦੁਪੱਟਾ ਇਹਦੇ ਨਾਲ। ਠੀਕ ਹੈ ਜੀ, ਇਹਦੇ ਵਿੱਚ ਕਲਰ ਮਹਿੰਦੀ ਵੀ ਮਿਲ ਜਾਏਗਾ ਤੇ ਇੱਕ ਤੁਹਾਨੂੰ ਇਹ ਪਿਆਜੀ ਜਿਹਾ ਸ਼ੇਡ ਮਿਲ ਜਾਏਗਾ। ਚਾਰ ਕਲਰ ਨੇ ਤੇ ਪ੍ਰਾਈਸ ਹੈਗਾ ਜੀ 2200। ਸ਼ਿਮਰ ਦੇ ਸੂਟ ਦਿੰਨੇ ਆ 2900 ਵਾਲੇ। ਇਹਨਾਂ ਨੂੰ ਤੁਸੀਂ ਪਲੇਨ ਸਿੰਪਲ ਸੂਟ ਵੀ ਬਣਾ ਸਕਦੇ ਹੋ ਜਾਂ ਫਿਰ ਲੇਸ ਵਰਕ ਵਗੈਰਾ ਕੁਝ ਵੀ ਕਰਵਾ ਕੇ। ਸਟੱਫ ਬਹੁਤ ਜ਼ਿਆਦਾ ਫਾਈਨ ਆ, ਬ੍ਰਾਂਡਡ ਪੀਸ ਨੇ ਜੀ। ਸ਼ਰਟ ਵੀ ਲੰਮੀ ਚੌੜੀ ਤੇ ਪ੍ਰਿੰਟ ਤੁਹਾਡੇ ਸਾਹਮਣੇ ਆ, ਜਿਹੜੇ ਪ੍ਰਿੰਟ ਸੂਟਾਂ ਦੇ ਸ਼ੌਕੀਨ ਆ। ਇਹ ਦੇਖੋ ਸਲਵਾਰ ਪਿਓਰ ਮਸਲੀਨ ਦੇ ਉੱਪਰ ਤੇ ਦੁਪੱਟਾ ਵੀ ਪਿਓਰ ਮਸਲੀਨ ਦਾ। ਦੁਪੱਟੇ ਲੰਮੇ ਚੌੜੇ ਰਹਿਣਗੇ ਪੂਰੇ ਐਨ। ਠੀਕ ਹੈ ਜੀ, ਇਹਦੇ ਤੁਹਾਨੂੰ ਕਲਰ ਦੇ ਦਿੰਦੇ ਆ। ਇਹ ਕਲਰ, ਡਿਜ਼ਾਈਨ, ਪ੍ਰਿੰਟ ਬਹੁਤ ਸੋਹਣੇ ਸੋਹਣੇ ਆ। ਇਹ ਸੇਮ ਦੇ ਵਿੱਚ ਕਲਰ ਆ ਜਿਹੜਾ ਆਪਾਂ ਨੇ ਖੋਲ੍ਹਿਆ ਸੀਗਾ ਸੂਟ। ਇੱਕ ਤੁਹਾਨੂੰ ਇਹ ਵਾਲਾ ਪ੍ਰਿੰਟ ਮਿਲ ਜਾਏਗਾ, ਇਹ ਪ੍ਰਿੰਟ ਵੀ ਬਹੁਤ ਪਿਆਰਾ, ਇਹ ਸਲਵਾਰ ਇਹਦੇ ਨਾਲ। ਇੱਕ ਤੁਹਾਨੂੰ ਇਹ ਮਹਿੰਦੀ ਕਲਰ 'ਚ ਮਿਲ ਜਾਏਗਾ, ਇਹ ਵੀ ਪ੍ਰਿੰਟ ਬਹੁਤ ਪਿਆਰਾ ਹੈ। ਇਹ ਸ਼ਿਮਰ ਦੇ ਉੱਪਰ ਨੇ ਜੀ ਸਾਰੇ, ਸ਼ਿਮਰ ਮਸਲੀਨ ਦੇ ਉੱਪਰ। ਦੇਖੋ ਸੂਟ ਕਿੰਨਾ ਸੋਹਣਾ ਪ੍ਰਿੰਟ ਆ। ਜੇ ਮੈਂ ਬਲੈਕ ਸੂਟ ਖੋਲ੍ਹਤਾ ਤਾਂ ਸਭ ਤੋਂ ਪਹਿਲਾਂ ਜਾਏਗਾ। ਬਹੁਤ ਸੋਹਣਾ ਪ੍ਰਿੰਟ ਹੈ ਇਹਦਾ। ਠੀਕ ਹੈ ਜੀ, ਇਹ ਸੀਗੇ ਸਾਰੇ ਸ਼ਿਮਰ ਤੇ ਜਿਹੜੇ ਅਸੀਂ ਤੁਹਾਨੂੰ ਕਾਫੀ ਘੱਟ ਪ੍ਰਾਈਸ 'ਚ ਦੇ ਰਹੇ ਹਾਂ। ਥੋੜ੍ਹੇ ਪੀਸ ਸੀਗੇ ਤੇ ਹੁਣ ਤੁਹਾਨੂੰ ਦੇ ਰਹੇ ਹਾਂ ਅਸੀਂ ਡਿਜ਼ਾਈਨਰ ਪੀਸ। 3 ਮੀਟਰ ਦੀ ਸ਼ਰਟ ਦੇ ਨਾਲ ਆ ਜੀ। ਇਹ ਹੈਗਾ ਪੋਲਕਾ ਡਾਟਸ ਦੇ ਉੱਪਰ ਪ੍ਰਿੰਟ, ਪ੍ਰਿੰਟ ਹਾਈਲਾਈਟ ਆ ਸਾਰਾ ਹੀ ਹੈਂਡ ਵਰਕ ਦੇ ਨਾਲ। ਕਾਟਨ ਦੀ ਸਲਵਾਰ ਆ ਤੇ ਦੁਪੱਟੇ ਤੇ ਤੁਹਾਨੂੰ ਵਰਕ ਮਿਲੇਗਾ, ਔਰਗੈਂਜ਼ਾ ਦਾ ਦੁਪੱਟਾ ਐਦਾਂ ਮਿਲੇਗਾ ਜੀ ਵਰਕ ਸਾਰੀ ਦੁਪੱਟੇ ਤੇ। ਇਹ ਹੈਗਾ ਡਿਜ਼ਾਈਨਰ ਜਿਹਾ ਪੀਸ, ਇਹ ਰਹਿਣਗੇ ਇਹਦੇ ਦੁਪੱਟੇ।
ਕੁਛ ਇਦਾਂ ਦੀ ਲੁੱਕ ਆ ਜਾਏਗੀ। ਸੇਮ ਦੇ ਵਿੱਚ ਦੋ ਸੂਟ ਹੈਗੇ ਆ, ਠੀਕ ਹੈ, ਤੇ ਕਲਰ ਤੁਹਾਨੂੰ ਮਿਲ ਜਾਣਗੇ। ਇਹਦੇ ਨਾਲ ਹੀ ਹਲਕਾ ਜਿਹਾ ਲਾਈਟ ਗ੍ਰੇ ਜਿਹਾ ਸ਼ੇਡ ਆ ਸਲਵਾਰ ਦਾ। ਇੱਕ ਕਲਰ ਤੁਹਾਨੂੰ ਸਲਵਾਰ ਦਾ ਮਿਲ ਜਾਏਗਾ ਜੀ, ਇਹ ਵਾਲਾ। ਆਰਕੰਡੀ ਦੇ ਸੂਟ ਦਿੰਨੇ ਆ ਕਾਫੀ ਘੱਟ ਪ੍ਰਾਈਸ ਦੇ ਵਿੱਚ। 3500 ਸੀਗਾ ਜੀ ਸੂਟ ਦਾ ਪ੍ਰਾਈਸ। ਦੋ ਪੀਸ ਪਏ ਨੇ, ਤਾਂ ਕਰਕੇ ਤੁਹਾਨੂੰ ਇਹ 2200 ਚ ਹੀ ਦਵਾਂਗੇ। 3 ਮੀਟਰ ਦੀ ਸ਼ਰਟ ਦੇ ਨਾਲ ਆਰਕੰਡੀ ਦਾ ਬਹੁਤ ਸੋਹਣਾ ਸੂਟ ਆ, ਬਹੁਤ ਪਿਆਰਾ ਪੀਸ ਆ। ਔਰਗੈਂਜ਼ਾ ਦਾ ਦੁਪੱਟਾ ਇਹਦੇ ਨਾਲ, ਠੀਕ ਆ। ਕਲਰ ਦੋ ਮਿਲ ਜਾਣਗੇ। ਆਰਕੰਡੀ ਤੇ ਹੈ ਜੀ ਸ਼ਰਟ ਦਾ ਸਟੱਫ ਆ ਜਿਹੜਾ, ਦੋਨੋਂ ਹੀ ਬਹੁਤ ਸੋਹਣੇ ਆ। ਇਹ ਸ਼ਰਟ ਦੇ ਨੀਚੇ ਲਾਈਨਿੰਗ ਵੀ ਦਿੱਤੀ ਹੋਈ ਆ। ਇਹ ਹੈਗਾ ਦੁਪੱਟਾ, ਠੀਕ ਹੈ ਜੀ। ਤੇ ਤੁਹਾਨੂੰ ਹੁਣ ਅਸੀਂ ਦਿੰਨੇ ਆ ਇਹ ਮਸਲੀਨ ਦੇ ਸੂਟ, ਲਾਈਨਾਂ ਵਾਲੀ ਬਹੁਤ ਸੋਹਣੀ ਬ੍ਰਾਂਡਡ ਮਸਲੀਨ ਆ। ਇਹ 2600 ਵਾਲਾ ਸੂਟ ਆ, ਜਿਹੜੇ ਅਸੀਂ ਤੁਹਾਨੂੰ ਅੱਜ 2200 ਦੇ ਵਿੱਚ ਹੀ ਦੇਵਾਂਗੇ। ਪ੍ਰਿੰਟ ਬਹੁਤ ਸੋਹਣੇ ਆ ਸਾਰੇ ਹੀ ਸੂਟਾਂ ਦੇ। 2.5-2.5 ਮੀਟਰ ਦੀਆਂ ਸ਼ਰਟਾਂ ਦੇ ਨਾਲ, ਸ਼ਰਟ ਲਾਈਨਿੰਗ ਲੱਗ ਕੇ ਬਣੇਗੀ, ਸਲਵਾਰ ਨੂੰ ਕੋਈ ਜ਼ਰੂਰਤ ਨਹੀਂ ਹੈ। ਤੇ ਦੁਪੱਟੇ ਵੀ ਬਹੁਤ ਪਿਆਰੇ ਆ। ਇੱਦਾਂ ਰਹਿਣਗੇ ਜੀ ਦੁਪੱਟੇ ਲੰਮੇ ਚੌੜੇ ਜੇ। ਦੁਪੱਟੇ ਤੇ ਸ਼ਰਟ ਦਾ ਸਟੱਫ ਸੇਮ ਆ, ਡਿਜ਼ਾਈਨ ਦਾ ਫਰਕ ਆ। ਇਹਦੇ ਵਿੱਚ ਤੁਹਾਨੂੰ ਇੱਕ ਇਹ ਫਰੋਜ਼ੀ ਕਲਰ ਮਿਲ ਜਾਏਗਾ, ਠੀਕ ਹੈ। ਫਰੋਜ਼ੀ ਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ ਸੇਮ ਦੇ ਵਿੱਚ, ਤੇ ਇੱਕ ਤੁਹਾਨੂੰ ਪ੍ਰਿੰਟ ਮਿਲ ਜਾਏਗਾ। ਇਹ ਪ੍ਰਿੰਟ ਬਹੁਤ ਸੋਹਣਾ ਹੈ, ਬਹੁਤ ਪਿਆਰਾ ਪ੍ਰਿੰਟ ਆ। ਤੇ ਇਹਦੇ ਨਾਲ ਇਹ ਪਰਪਲ ਜਿਹੇ ਸ਼ੇਡ ਦੇ ਵਿੱਚ ਸਲਵਾਰ ਆ। ਇੱਕ ਕਲਰ ਤੁਹਾਨੂੰ ਇਹ ਬਲੈਕ ਮਿਲ ਜਾਏਗਾ। ਬਲੈਕ ਪ੍ਰਿੰਟ ਵੀ ਬਹੁਤ ਸੋਹਣਾ ਹੈ, ਠੀਕ ਹੈ। ਪ੍ਰਿੰਟਡ 2600 ਵਾਲੇ ਸੂਟ ਨੇ, ਜਿਹੜੇ ਅਸੀਂ ਤੁਹਾਨੂੰ 2200 ਚ ਦੇ ਰਹੇ ਹਾਂ ਅੱਜ। ਇੰਨੇ ਕੁ ਪੀਸ ਰਹਿ ਗਏ ਜੀ ਇਹਨਾਂ ਦੇ ਵਿੱਚ। ਇਹ ਜੈ ਵਿਜੇ ਬ੍ਰਾਂਡ ਦਾ ਸੂਟ ਦੇ ਰਹੇ ਹਾਂ ਜੀ। ਇਹ ਹੈਗੀ ਹੈ ਬਲੈਕ ਕਲਰ ਦੇ ਉੱਪਰ ਸ਼ਰਟ, ਨੈਕ ਨੂੰ ਹਾਈਲਾਈਟ ਕੀਤਾ ਹੋਇਆ ਵਰਕ ਦੇ ਨਾਲ ਤੇ ਘੇਰਾ ਹਾਈਲਾਈਟ ਆ ਲੇਸਿਸ ਦੇ ਨਾਲ। ਇਹ ਕਾਟਨ ਦਾ ਹੈਗਾ ਜੀ। ਇਹਦੇ ਨਾਲ ਪੈਂਟ, ਪਲਾਜ਼ੋ, ਸਲਵਾਰ ਕੁਛ ਮਰਜ਼ੀ ਬਣਾ ਸਕਦੇ ਹੋ ਸਟੱਫ। ਤੇ ਇਹ ਹੈਗਾ ਜੀ ਇਹਦਾ ਬਹੁਤ ਸੋਹਣਾ ਜਿਹਾ ਦੁਪੱਟਾ ਮਸਲੀਨ ਦੇ ਉੱਪਰ। ਸਟਾਈਲਿਸ਼ ਜਿਹਾ ਸੂਟ ਬਣੇਗਾ। ਆਫਿਸ ਵੇਅਰ ਵਾਸਤੇ ਬਹੁਤ ਸੋਹਣੀ ਕਲੈਕਸ਼ਨ ਆ। ਕੁਛ ਇਦਾਂ ਦੀ ਲੁੱਕ ਹੈ, ਜੈ ਵਿਜੇ ਬ੍ਰਾਂਡ ਆ। ਇਹਦੇ ਨਾਲ ਤੁਹਾਨੂੰ ਇਹ ਵਾਲਾ ਕੰਟਰਾਸਟ ਮਿਲ ਜਾਏਗਾ।
ਇੱਕ ਤੁਹਾਨੂੰ ਇਹਦੇ ਵਿੱਚ ਇਹ ਮਹਿੰਦੀ ਜਿਹਾ ਮਿਲ ਜਾਏਗਾ ਜੀ, ਇਹਦੇ ਨਾਲ ਇਹ ਵਾਲਾ ਕੰਟਰਾਸਟ ਮਿਲ ਜਾਏਗਾ, ਠੀਕ ਹੈ। ਤੇ ਇੱਕ ਤੁਹਾਨੂੰ ਇਹਦੇ ਵਿੱਚ ਇਹ ਪੈਰਟ ਕਲਰ, ਇਹਦੇ ਨਾਲ ਵੀ ਤੁਹਾਨੂੰ ਇਹ ਪਿਆਜੀ ਜਿਹਾ ਸ਼ੇਡ ਦਾ ਕੰਟਰਾਸਟ ਮਿਲ ਜਾਏਗਾ। ਸਿੰਗਲ ਸਿੰਗਲ ਸੂਟ ਪਏ ਨੇ ਜਿਹੜੇ 3000, 2700 ਇਦਾਂ ਦੀ ਰੇਂਜ ਵਾਲੇ, ਅੱਜ ਤੁਹਾਨੂੰ 2200 ਚ ਦੇ ਰਹੇ ਹਾਂ, 3-3 ਮੀਟਰ ਦੀਆਂ ਸ਼ਰਟਾਂ ਦੇ ਨਾਲ। ਸਾਹਿਬਾ ਬ੍ਰਾਂਡ ਦਾ ਸੂਟ ਹੈ ਜੀ, ਇਹ ਵੀ ਸਿੰਗਲ ਪੀਸ ਪਿਆ। ਇਹ ਸਲਵਾਰ ਤੇ ਇਹ ਹੈਗਾ ਜੀ ਬਹੁਤ ਸੋਹਣਾ ਜਿਹਾ ਦੁਪੱਟਾ। ਰਾਮਟੈਕਸ ਦਾ ਪ੍ਰਿੰਟਡ ਸੂਟ ਆ, ਆਲ ਓਵਰ ਸੂਟ ਆ ਜੀ 5 ਮੀਟਰ ਦਾ। ਇਹ ਵੀ ਲਾਸਟ ਹੀ ਪੀਸ ਆ ਤੇ ਇਹਦੇ ਨਾਲ ਤੁਹਾਨੂੰ ਟੈਬੀ ਸਿਲਕ ਦਾ ਦੁਪੱਟਾ ਮਿਲ ਜਾਏਗਾ। ਸਾਰੇ ਦੁਪੱਟੇ 'ਚ ਬੂਟੀ ਰਹੇਗੀ। ਬਹੁਤ ਸੋਹਣੇ ਪ੍ਰਿੰਟ ਦਾ ਸੂਟ ਹੈ ਜੀ। ਲੁੱਕ ਵੀ ਬਹੁਤ ਸੋਹਣੀ ਆ ਸਾਹਿਬਾ ਬ੍ਰਾਂਡ ਤੇ। ਇਹ ਦੁਪੱਟਾ ਇਹਦੇ ਨਾਲ ਪਿਓਰ ਕਾਟਨ ਦਾ ਸੂਟ ਆ, ਬਹੁਤ ਸੋਹਣੇ ਜਿਹੇ ਡਿਜ਼ਾਈਨ ਦੇ ਨਾਲ ਆ ਜੀ ਸੂਟ ਇਹ। ਇਹ ਇਹਦੀ ਸਲਵਾਰ ਤੇ ਵਰਕ ਆ ਜਾਏਗਾ, ਇਹਦਾ ਦੁਪੱਟਾ। ਇਹ ਸਿੰਗਲ ਸਿੰਗਲ ਪੀਸ ਨੇ ਸਾਰੇ। ਇਹ ਵੀ ਸਾਹਿਬਾ ਬ੍ਰਾਂਡ ਦਾ, ਇਹਦੇ ਨਾਲ ਦੇ ਮੈਂ ਤੁਹਾਨੂੰ ਪਹਿਲਾਂ ਦਿਖਾਏ ਆ। ਇਹ ਜਿੱਦਾਂ ਆਪਣੇ ਪ੍ਰਿੰਟ ਨਿਊਜ਼ ਤੇ ਆਰਕੰਡੀ ਦਿਖਾਈ ਆ, ਉਹਦੇ ਨਾਲ ਦੇ ਪ੍ਰਿੰਟ ਨੇ ਇਹਨਾਂ ਸੂਟਾਂ ਦੇ। ਦੋ ਸੂਟ ਤੁਹਾਨੂੰ ਬਲੈਕ ਕਲਰ 'ਚ ਮਿਲ ਜਾਣਗੇ। ਫੋਟੋ ਹੈਗੀ ਆ ਜੀ। ਇਹ ਵਾਲਾ ਡਿਜ਼ਾਈਨ ਇਦਾਂ ਸੇਮ ਪਿਓਰ ਕਾਟਨ, ਸਟੱਫ ਦੀ ਫੁੱਲ ਗਾਰੰਟੀ ਹੈ, ਬਹੁਤ ਸੋਹਣਾ ਸਟੱਫ ਹੈ। ਇੱਕ ਤੁਹਾਨੂੰ ਇਹ ਵਾਲਾ ਸੂਟ ਮਿਲ ਜਾਏਗਾ, ਇਹਦੇ ਕਾਰਨਰ 'ਚ ਇੱਦਾਂ ਬਹੁਤ ਸੋਹਣਾ ਜਿਹਾ ਫਲਾਵਰ ਆ। ਇਹਦਾ ਸਟਾਈਲਿਸ਼ ਜਿਹਾ ਦੁਪੱਟਾ, ਇੱਦਾਂ ਡਿਜ਼ਾਈਨਰ ਦੁਪੱਟਾ ਬਣਿਆ ਹੋਇਆ। ਕਾਟਨ ਦਾ ਸੂਟ ਆ ਬਲੈਕ ਸਲਵਾਰ ਦੇ ਨਾਲ, ਠੀਕ ਹੈ। ਇਹ ਹੈਗੇ ਨੇ ਜੀ ਸਾਰੇ 2200 ਦੇ ਸੂਟ ਤੇ ਉਮੀਦ ਕਰਦੇ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਕਿੱਦਾਂ ਲੱਗੇ ਸਾਰੇ ਸੂਟ। ਵੀਡੀਓ ਦੇਖਣ ਲਈ thank you so much.